ਤਿੰਨਾਂ ਨੂੰ ਜਨਮ ਦੇਵੀਂ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਜਨਮ ਦੇਣਾ ਹੈ ਤਾਂ ਐਸੇ ਭਗਤ ਨੂੰ ਜਨਮ ਦੇ ਜੋ ਭਾਵਨਾ ਨਾਲ ਭਰਿਆ ਹੋਇਆ ਹੋਵੇ। ਹੁਣ ਕੁਦਰਤੀ ਗੱਲ ਹੈ, ਅਗਰ ਮਾਂ ਦਾ ਹਿਰਦਾ ਹੀ ਭਾਵਨਾ ਨਾਲ ਭਰਿਆ ਹੋਇਆ ਨਹੀਂ ਤਾਂ ਮੁਸ਼ਕਿਲ ਹੈ ਉਸ ਧਰਤੀ ਦੇ ਚੋਂ ਕਿਸੇ ਭਗਤ ਦਾ ਜਨਮ ਹੋਣਾ। ਸਾਰੀ ਸਤਿਆ ਉਸ ਮਿੱਟੀ ਨੇ ਦੇਣੀ ਹੈ, ਸਾਰਾ ਜੀਵਨ ਉਸ ਮਿੱਟੀ ਨੇ ਦੇਣਾ ਹੈ ਦਰਖਤ ਨੂੰ, ਤੇ ਦਰਖਤ ਦਾ ਆਧਾਰ ਵੀ ਉਸ ਮਿੱਟੀ ਨੇ ਬਣਨਾ ਹੈ। ਪਰ ਮਿੱਟੀ 'ਚ ਖਾਸੀਅਤ ਚਾਹੀਦੀ ਹੈ। ਦੇਖਦੇ ਹਾਂ ਕਿਸੇ ਕਿਸੇ ਥਾਂ ਦੀ ਮਿੱਟੀ ਐਸੀ ਹੈ ਕਿ ਉਹ ਬੀਜਾਂ ਵਿੱਚ ਬੜਾ ਰਸ ਪਾ ਦਿੰਦੀ ਹੈ, ਸਵਾਦ ਪਾ ਦਿੰਦੀ ਹੈ। ਔਰ ਲੋਕੀ ਹੈਰਾਨ ਹੋ ਕੇ ਕਹਿੰਦੇ ਨੇ, ਬੀਜ ਤੇ ਉਹੀ ਨੇ ਪਰ ਇੱਥੇ ਬੋਏ ਨੇ, ਉਹਨਾਂ 'ਚ ਇਤਨੀ ਮਿਠਾਸ, ਇਤਨਾ ਸਵਾਦ, ਇਤਨਾ ਸੁਹੱਪਣ। ਤਾਂ ਬੀਜ ਦੀ ਆਪਣੀ ਖਾਸੀਅਤ ਹੋ ਸਕਦੀ ਹੈ, ਪਰ ਧਰਤੀ ਦੀ ਵੀ ਆਪਣੀ ਮਹਾਨਤਾ ਹੈ, ਧਰਤੀ ਦਾ ਵੀ ਆਪਣਾ ਗੁਣ ਹੈ। ਅਨੇਕਾਂ ਤਜਰਬੇ ਇਸ ਤੇ ਕੀਤੇ ਗਏ ਨੇ ਕਿ ਇੱਕ ਇਲਾਕੇ ਦੇ ਮਿੱਠੇ ਫਲ ਜਦ ਉਹਨਾਂ ਦਾ ਬੀਜ ਦੂਸਰੇ ਇਲਾਕੇ 'ਚ ਲਗਾਇਆ ਗਿਆ, ਉਹ ਮਿਠਾਸ ਨਹੀਂ ਪ੍ਰਾਪਤ ਹੋਈ, ਉਹ ਸਵਾਦ ਨਹੀਂ ਪ੍ਰਾਪਤ ਹੋ ਸਕਿਆ। ਕਾਰਨ ਜਦ ਬੀਜ ਉਹੀ ਸਨ ਤਾਂ ਫਿਰ ਕਿਉਂ ਨਹੀਂ ਸਵਾਦ ਪ੍ਰਾਪਤ ਹੋ ਸਕਦੇ ਨੇ? ਕਿਸੇ ਵੀ ਕਾਰਨ ਕਰਕੇ ਕੋਈ ਕਲੰਕ ਹੋਵੇ, ਅਪਜਸ ਹੋਵੇ, ਸਮੁੱਚੇ ਸ਼ਹਿਰ ਦੇ ਵਿੱਚ, ਗਲੀ ਮੁਹੱਲੇ ਵਿੱਚ ਹਰ ਇੱਕ ਦੀ ਰਸਨਾ ਤੇ ਅਪਜਸ ਹੋਵੇ, ਹਰ ਇੱਕ ਦੀ ਰਸਨਾ ਦੇ ਉੱਤੇ ਉਸ ਕਲੰਕ ਦੀ ਚਰਚਾ ਹੋਵੇ। ਪਰ ਅੱਜ ਪਰ ਮਹਾਰਾਜ ਕਹਿੰਦੇ ਨੇ, ਉਸ ਦੌਰਾਨ ਅਗਰ ਘਰ ਦੇ ਸਤਵਾਦੀ ਪੁੱਤਰ ਪੈਦਾ ਹੋ ਜਾਏ, ਸੱਤ ਨੂੰ ਸਮਝਣ ਵਾਲਾ, ਸੱਤ ਨੂੰ ਪ੍ਰਗਟ ਕਰਨ ਵਾਲਾ, ਸੱਤ ਦੇ ਚ ਜੀਣ ਵਾਲਾ, ਤਾਂ ਸਾਹਿਬ ਕਹਿੰਦੇ ਨੇ ਘਰ ਦਾ ਕਲੰਕ ਮਿਟ ਜਾਂਦਾ ਹੈ, ਘਰ ਦਾ ਅਪਜਸ ਧੁਲ ਜਾਂਦਾ ਹੈ, ਘਰ ਦੇ ਸਾਰੇ ਕਲੰਕ ਨੂੰ ਉਹ ਧੋ ਕੇ ਰੱਖ ਦਿੰਦਾ ਹੈ, ਘਰ ਦੇ ਸਾਰੇ ਅਪਜਸ ਨੂੰ ਉਹ ਮਿਟਾ ਕੇ ਰੱਖ ਦਿੰਦਾ ਹੈ। ਇਹ ਇੱਕ ਉਦਾਹਰਣ ਹੈ, ਇਹ ਇੱਕ ਪ੍ਰਮਾਣ ਹੈ। ਔਰ ਇਹ ਵੀ ਹਕੀਕਤ ਹੈ ਕਿ ਸਾਡੇ ਦੇਸ਼ ਦੇ ਸੰਤ ਜਨ ਆਦਿ ਕਾਲ ਤੋਂ ਕਹਿੰਦੇ ਰਹੇ ਨੇ, ਐ ਜਨਨੀ, ਅਗਰ ਤੂੰ ਜਨਮ ਦੇਣਾ ਹੈ ਤਾਂ ਇਹਨਾਂ ਤਿੰਨ ਪੁੱਤਰਾਂ ਦੇ ਚੋਂ ਹੀ ਕਿਸੇ ਇੱਕ ਨੂੰ ਜਨਮ ਦੇਵੀਂ। ਤਿੰਨ ਸੁਭਾਵਾਂ ਵਾਲੇ ਪੁੱਤਰਾਂ ਦੇ ਚੋਂ ਹੀ ਕਿਸੇ ਇੱਕ ਨੂੰ ਜਾਂ ਤਿੰਨਾਂ ਨੂੰ ਜਨਮ ਦੇਵੀਂ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਜਨਮ ਦੇਣਾ ਹੈ ਤਾਂ ਐਸੇ ਭਗਤ ਨੂੰ ਜਨਮ ਦੇ ਜੋ ਭਾਵਨਾ ਨਾਲ ਭਰਿਆ ਹੋਇਆ ਹੋਵੇ।
ਹੁਣ ਕੁਦਰਤੀ ਗੱਲ ਹੈ, ਅਗਰ ਮਾਂ ਦਾ ਹਿਰਦਾ ਹੀ ਭਾਵਨਾ ਨਾਲ ਭਰਿਆ ਹੋਇਆ ਨਹੀਂ ਤਾਂ ਮੁਸ਼ਕਿਲ ਹੈ ਉਸ ਧਰਤੀ ਦੇ ਚੋਂ ਕਿਸੇ ਭਗਤ ਦਾ ਜਨਮ ਹੋਣਾ। ਸਾਰੀ ਸੱਤਿਆ ਉਸ ਮਿੱਟੀ ਨੇ ਦੇਣੀ, ਸਾਰਾ ਜੀਵਨ ਉਸ ਮਿੱਟੀ ਨੇ ਦੇਣਾ ਹੈ ਦਰਖਤ ਨੂੰ, ਤੇ ਦਰਖਤ ਦਾ ਆਧਾਰ ਵੀ ਉਸ ਮਿੱਟੀ ਨੇ ਬਣਨਾ ਹੈ। ਪਰ ਮਿੱਟੀ 'ਚ ਖਾਸੀਅਤ ਚਾਹੀਦੀ ਹੈ। ਦੇਖਦੇ ਹਾਂ ਕਿਸੇ ਕਿਸੇ ਥਾਂ ਦੀ ਮਿੱਟੀ ਐਸੀ ਹੈ ਕਿ ਉਹ ਬੀਜਾਂ ਵਿੱਚ ਬੜਾ ਰਸ ਪਾ ਦਿੰਦੀ ਹੈ, ਸਵਾਦ ਪਾ ਦਿੰਦੀ ਹੈ। ਔਰ ਲੋਕੀ ਹੈਰਾਨ ਹੋ ਕੇ ਕਹਿੰਦੇ ਨੇ, ਬੀਜ ਤੇ ਉਹੀ ਨੇ, ਪਰ ਇੱਥੇ ਬੋਏ ਨੇ, ਉਹਨਾਂ 'ਚ ਇਤਨੀ ਮਿਠਾਸ, ਇਤਨਾ ਸਵਾਦ, ਇਤਨਾ ਸੁਹੱਪਣ। ਤੋ ਬੀਜ ਦੀ ਆਪਣੀ ਖਾਸੀਅਤ ਹੋ ਸਕਦੀ ਹੈ, ਪਰ ਧਰਤੀ ਦੀ ਵੀ ਆਪਣੀ ਮਹਾਨਤਾ ਹੈ, ਧਰਤੀ ਦਾ ਵੀ ਆਪਣਾ ਗੁਣ ਹੈ। ਅਨੇਕਾਂ ਤਜਰਬੇ ਇਸ ਤੇ ਕੀਤੇ ਗਏ ਨੇ ਕਿ ਇੱਕ ਇਲਾਕੇ ਦੇ ਮਿੱਠੇ ਫਲ ਜਦ ਉਹਨਾਂ ਦਾ ਬੀਜ ਦੂਸਰੇ ਇਲਾਕੇ 'ਚ ਲਗਾਇਆ ਗਿਆ, ਉਹ ਮਿਠਾਸ ਨਹੀਂ ਪ੍ਰਾਪਤ ਹੋਈ, ਉਹ ਸਵਾਦ ਨਹੀਂ ਪ੍ਰਾਪਤ ਹੋ ਸਕਿਆ। ਕਾਰਨ ਜਦ ਬੀਜ ਉਹੀ ਸਨ ਤਾਂ ਫਿਰ ਕਿਉਂ ਨਹੀਂ ਸਵਾਦ ਪ੍ਰਾਪਤ ਹੋ ਸਕਿਆ? ਇਸ ਵਾਸਤੇ ਕਿ ਮਿੱਟੀ, ਧਰਤੀ ਖਾਸ ਨਹੀਂ ਸੀ। ਪਿਤਾ ਖਾਸ ਹੈ, ਮਾਂ ਖਾਸ ਨਹੀਂ, ਤਾਂ ਜਿਸ ਤਰ੍ਹਾਂ ਦਾ ਬਾਲਕ ਹੋਣਾ ਚਾਹੀਦਾ ਹੈ ਵੈਸਾ ਨਹੀਂ ਹੋ ਸਕੇਗਾ। ਜਾਂ ਮਾਂ ਮਹਾਨ ਹੈ, ਪਿਤਾ ਹੀ ਨਹੀਂ, ਤਾਂ ਵੀ ਕਮੀ ਰਹਿ ਜਾਏਗੀ। ਕਿਤਨੀ ਚੰਗੀ ਧਰਤੀ ਕਿਉਂ ਨਾ ਹੋਵੇ, ਕਿਤਨੀ ਮਹਾਨ ਧਰਤੀ ਕਿਉਂ ਨਾ ਹੋਵੇ, ਪਰ ਬੀਜ ਹੀ ਕਿਸੇ ਹੱਦ ਤੱਕ ਕਮਜ਼ੋਰ ਸੀ, ਖਾਸ ਨਹੀਂ ਸੀ, ਅਹਿਮੀਅਤ ਨਹੀਂ ਸੀ। ਇਹ ਪਰਿਪੂਰਨ ਪ੍ਰਮਾਤਮਾ ਦਾ ਐਸਾ ਨਿਯਮ, ਬੀਜ ਵੀ ਖਾਸ ਹੋਵੇ, ਧਰਤੀ ਵੀ ਖਾਸ ਹੋਵੇ, ਤਾਂ ਜਾ ਕੇ ਕਿਧਰੇ ਗੱਲ ਬਣਦੀ ਹੈ। ਲੇਕਿਨ ਇਸ ਦੇ ਵਿੱਚ ਐਸਾ ਵੀ ਦੇਖਣ ਦੇ ਚ ਆਇਆ ਹੈ ਕਿ ਬੀਜ ਅਗਰ ਮਾਮੂਲੀ ਜਿਹੀ ਖਾਸੀਅਤ ਵੀ ਰੱਖਦਾ ਹੈ, ਬਹੁਤ ਜ਼ਿਆਦਾ ਨਹੀਂ, ਪਰ ਜੇ ਧਰਤੀ ਕਿਧਰੇ ਉਸ ਨੂੰ ਮਹਾਨ ਮਿਲ ਜਾਏ ਤਾਂ ਉਹ ਬੀਜ ਬੜਾ ਮਹਾਨ ਬ੍ਰਿਕਸ਼ ਬਣਦਾ ਹੈ ਔਰ ਜਗਤ ਨੂੰ ਬਹੁਤ ਸਵਾਦ ਤੇ ਰਸਦਾਇਕ ਫਲ ਦਿੰਦਾ ਹੈ। ਐਸੇ ਅਨੇਕਾਂ ਉਦਾਹਰਣ ਮਿਲਦੇ ਨੇ। ਹਰਨਾਖਸ ਤੇ ਦੁਸ਼ਟ ਜ਼ਾਲਮ ਸੀ, ਪਰ ਉਸ ਦੀ ਪਤਨੀ ਰੋਮ ਰੋਮ ਰਾਮ ਦਾ ਸਿਮਰਨ ਕਰਦੀ ਸੀ। ਉਸ ਦੀ ਕੁੱਖ ਤੋਂ ਹੀ ਪ੍ਰਹਿਲਾਦ ਦਾ ਜਨਮ ਹੋਇਆ। ਜੇ ਦੇਖੀਏ ਬੀਜ ਨੂੰ ਤੇ ਖਾਸ ਨਹੀਂ ਹੈ, ਮਾਮੂਲੀ ਹੈ, ਪਰ ਦੇਖੀਏ ਧਰਤੀ ਨੂੰ, ਇਤਨੀ ਮਹਾਨ, ਇਤਨੀ ਮਹਾਨ ਕਿ ਉਸਨੇ ਬੀਜ ਦੇ ਚੋਂ ਜਿਹੜਾ ਬ੍ਰਿਕਸ਼ ਪੈਦਾ ਕੀਤਾ ਹੈ, ਅੱਜ ਤੱਕ ਵੀ ਧਾਰਮਿਕ ਦੁਨੀਆ ਦੇ ਚੋਂ ਛਾਂ ਦੇ ਰਿਹਾ ਹੈ, ਰਸ ਵੰਡ ਰਿਹਾ ਹੈ, ਸਵਾਦ ਦੇ ਰਿਹਾ ਹੈ।
ਤੋ ਆਦਿ ਕਾਲ ਤੋਂ ਸਾਡੇ ਸੰਤ ਜਨ ਕਹਿੰਦੇ ਰਹੇ ਨੇ, ਐ ਮਾਂ, ਤੂੰ ਜਨਮ ਦੇਣਾ ਹੈ ਤਾਂ ਐਸੇ ਬਾਲਕ ਨੂੰ ਜਨਮ ਦੇ ਜੋ ਭਾਵਨਾ ਨਾਲ ਭਰਿਆ ਹੋਵੇ, ਭਗਤ ਨੂੰ ਜਨਮ ਦੇ। ਜਨਨੀ ਜਨੇ ਤਾਂ ਭਗਤ ਜਨ। ਤੇ ਜੇ ਭਗਤ ਨਹੀਂ ਪੈਦਾ ਕਰ ਸਕਦੀ ਤਾਂ ਕਮ ਸੇ ਕਮ ਦਾਨੀ। ਫਰਾਗ ਦਿਲ ਮਾਂ ਹੀ ਕਿਸੇ ਦਾਨੀ ਨੂੰ ਜਨਮ ਦੇ ਸਕਦੀ ਹੈ, ਸ਼ੋਮ ਮਾਂ ਨਹੀਂ। ਉਂਝ ਵੀ ਗੁਰਬਾਣੀ ਦਾ ਫੈਸਲਾ ਹੈ, ਸ਼ੋਮ ਮਨੁੱਖ, ਕਿਰਪਨ ਬੰਦਾ ਧਨ ਦਾ ਚੌਕੀਦਾਰ ਜ਼ਰੂਰ ਹੈ, ਰਖਵਾਲਾ ਜ਼ਰੂਰ ਹੈ, ਧਨ ਦਾ ਮਾਲਕ ਨਹੀਂ ਹੈ। ਸੂਮੇ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ। ਸੂਮੇ ਧਨ ਰਾਖਨ ਕੋ ਦੀਆ, ਸ਼ੋਮ ਨੂੰ ਤੇ ਧਨ ਸਿਰਫ ਰੱਖਣ ਵਾਸਤੇ ਦਿੱਤਾ ਹੈ, ਸ਼ੋਮ ਉਸ ਦਾ ਰਖਵਾਲਾ ਹੈ, ਚੌਕੀਦਾਰ ਹੈ, ਪਹਿਰੇਦਾਰ ਹੈ, ਮਾਲਕ ਨਹੀਂ ਹੈ। ਉਹਨੂੰ ਵਰਤ ਨਹੀਂ ਸਕਦਾ, ਉਸ ਤੋਂ ਸੁੱਖ ਨਹੀਂ ਲੈ ਸਕਦਾ, ਆਪਣੇ ਪਰਿਵਾਰ ਨੂੰ ਵੀ ਸੁੱਖ ਨਹੀਂ ਦੇ ਸਕਦਾ, ਖੁਦ ਵੀ ਆਰਾਮ ਨਹੀਂ ਲੈ ਸਕਦਾ, ਤਾਂ ਫਿਰ ਧਨ ਦਾ ਚੌਕੀਦਾਰ ਹੈ, ਹੋਰ ਕੀ ਹੈ? ਧਨ ਹੈ ਸੰਸਾਰਿਕ ਸਹੂਲਤਾਂ ਪ੍ਰਾਪਤ ਕਰਨ ਲਈ, ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਸਹੂਲਤਾਂ ਪ੍ਰਾਪਤ ਨਹੀਂ ਹੋਈਆਂ, ਆਪਣੀ ਤੌਫੀਕ ਦੇ ਮੁਤਾਬਕ ਇਹ ਸਹੂਲਤਾਂ ਉਹਨਾਂ ਨੂੰ ਦੇਣੀਆਂ। ਇਸ ਤਰ੍ਹਾਂ ਦਾ ਬੰਦੇ ਨੂੰ ਦਾਤਾ ਕਹਿੰਦੇ ਨੇ, ਫਰਾਗ ਦਿਲ ਕਹਿੰਦੇ ਨੇ। ਈਰਾਨ ਦਾ ਸੂਫੀ ਫਕੀਰ ਜਨਾਬ ਸ਼ੇਖ ਸਾਦੀ ਸਾਹਿਬ ਦਾ ਤਾਂ ਇਹ ਕਹਿਣਾ ਹੈ, ਤਵੰਗਰੀ ਬਾ ਦਿਲ ਅਸਤ ਨ ਕੇ ਬਮਾਲ। ਅਮੀਰੀ ਕਿਸੇ ਦੇ ਮਾਲ ਅਸਬਾਬ ਤੋਂ ਨਹੀਂ ਨਾਪਣੀ ਚਾਹੀਦੀ ਕਿ ਇਸ ਦੇ ਕੋਲ ਮਹਿਲ ਕਿਤਨਾ ਵੱਡਾ ਹੈ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਭੂਮੀ ਕਿਤਨੀ ਹੈ, ਇਹਦੇ ਕੋਲ ਪਦਾਰਥ ਕਿਤਨੇ ਨੇ। ਕਹਿੰਦਾ ਇਹ ਧਨਵਾਨ ਹੋਣ ਦੀ ਨਿਸ਼ਾਨੀ ਨਹੀਂ ਹੈ। ਵੇਖਣਾ ਉਹਦਾ ਦਿਲ ਕਿੰਨਾ ਕੁ ਵੱਡਾ ਹੈ, ਉਹਦੇ ਕੋਲ ਫਰਾਗ ਦਿਲੀ ਕਿਤਨੀ ਹੈ। ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾ ਹੈ। ਬਾਬਾ ਫਰੀਦ ਕਹਿੰਦੇ ਨੇ, ਹੈ ਅੱਧਾ, ਪੂਰਾ ਉਸਦੇ ਕੋਲ ਵੀ ਨਹੀਂ ਹੈ, ਭੁੱਖ ਉਸਦੇ ਕੋਲ ਪੂਰੀ ਹੈ, ਪਰ ਰੋਟੀ ਉਸਦੇ ਕੋਲ ਅੱਧੀ ਹੈ। ਪਰ ਗਜ਼ਬ ਦੀ ਗੱਲ, ਅੱਧੀ ਦੇ ਚੋਂ ਵੀ ਅੱਧੀ ਵੰਡ ਦਿੱਤੀ, ਕਿਸੇ ਭੁੱਖੇ ਨੂੰ ਦੇ ਦਿੱਤੀ। ਬਾਬਾ ਫਰੀਦ ਕਹਿੰਦੇ ਨੇ, ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾ ਹੈ। ਕੋਈ ਐਸਾ ਭਗਤ ਜਗਤ ਵਿੱਚ ਜੋ ਹੈ ਮਿਲੇ ਜਿਸ ਦਾ ਆਪਣਾ ਹੀ ਅੱਧਾ ਪੇਟ ਭਰਿਆ ਹੈ, ਪੂਰਾ ਪੇਟ ਭਰਿਆ ਹੀ ਨਹੀਂ, ਫਿਰ ਵੀ ਅੱਧੇ ਵਿੱਚੋਂ ਅੱਧਾ ਜੋ ਹੈ ਦੇ ਦਿੱਤਾ ਹੈ। ਤੋ ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਅਮੀਰੀ ਮਾਲ ਅਸਬਾਬ ਤੋਂ ਨਹੀਂ ਹੈ, ਧਨ ਸੰਪਦਾ ਤੋਂ ਨਹੀਂ ਹੈ, ਦਿਲ ਤੋਂ ਹੈ, ਫਰਾਗ ਦਿਲੀ ਤੋਂ ਹੈ। ਤੋ ਸੰਤ ਜਨ ਕਹਿੰਦੇ ਨੇ, ਐ ਮਾਂ, ਭਗਤ ਨਹੀਂ ਪੈਦਾ ਕਰ ਸਕੀ ਤੂੰ ਕਮ ਸੇ ਕਮ ਦਾਨੀ ਪੈਦਾ ਕਰ, ਦਾਤਾ ਪੈਦਾ ਕਰ।
ਪਰ ਜੇ ਕਿਧਰੇ ਤੂੰ ਦਾਤਾ ਵੀ ਨਹੀਂ ਪੈਦਾ ਕਰ ਸਕੀ ਤਾਂ ਫਿਰ ਸੂਰਬੀਰ ਪੈਦਾ ਕਰ, ਸੂਰਮਾ ਪੈਦਾ ਕਰ। ਸੂਰਬੀਰ ਉਹ ਹੈ ਕਿ ਹਰ ਥਾਂ ਤੇ ਕਮਜ਼ੋਰ ਦੇ ਪੱਖ ਵਿੱਚ ਖੜਾ ਹੋ ਜਾਏ, ਬਸ ਉਸ ਨੂੰ ਸੂਰਬੀਰ ਕਹਿੰਦੇ ਨੇ। ਥਾਂ ਥਾਂ ਤੇ ਇੱਕ ਦੂਜੇ ਦੀ ਪੱਗ ਲਾਂਦਾ ਫਿਰੇ ਤੇ ਲੜਦਾ ਫਿਰੇ ਤੇ ਉਸ ਲੜਾਈ ਦੇ ਵਿੱਚ ਜਿੱਤ ਹਾਸਲ ਕਰਦਾ ਰਹੇ, ਉਹਨੂੰ ਜ਼ਾਲਮ ਆਖਿਆ ਜਾ ਸਕਦਾ, ਸੂਰਬੀਰ ਨਹੀਂ। ਸੂਰਬੀਰ ਉਹ ਕਿ ਜਿੱਥੇ ਦੇਖੇ ਇਹ ਕਮਜ਼ੋਰ ਹੈ, ਲਿਤਾੜਿਆ ਜਾ ਰਿਹਾ ਹੈ, ਉਹਦੇ ਪੱਖ ਵਿੱਚ ਖੜਾ ਹੋ ਜਾਏ, ਉਸ ਦੀ ਬਾਹਾਂ ਦੀ ਹਿਫਾਜ਼ਤ ਕਰੇ, ਉਹਦੀ ਜਾਨ ਦੀ ਹਿਫਾਜ਼ਤ ਦੀ ਖਾਤਰ ਆਪਣੀ ਜਾਨ ਤੱਕ ਦੇ ਦੇ। ਜੈਸੇ ਕਿ ਇਤਿਹਾਸ ਗਵਾਹ ਹੈ, ਕਸ਼ਮੀਰ ਦੇ ਬ੍ਰਾਹਮਣਾਂ ਦੀ ਬਾਂਹ ਕਮਜ਼ੋਰ ਹੋ ਗਈ। ਉਹ ਬਾਂਹ ਫੈਲਾ ਕੇ ਆਏ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ। ਸਾਹਿਬਾਂ ਨੇ ਉਹ ਕਮਜ਼ੋਰ ਬਾਂਹ ਪਕੜ ਲਈ ਔਰ ਆਖਿਆ, ਮੈਂ ਆਪਣੀ ਜਾਨ ਦੇ ਦਿਆਂਗਾ, ਇਹ ਬਾਂਹ ਨਹੀਂ ਛੋੜਾਂਗਾ। ਆਪ ਦੇ ਨਾਲ ਇੱਕ ਵਾਕ ਜੁੜ ਗਿਆ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ। ਮੈਂ ਜਾਨ ਤੇ ਦੇ ਸਕਦਾ, ਸਿਰ ਤੇ ਦੇ ਸਕਦਾ, ਇਹ ਬਾਂਹ ਨਹੀਂ ਛੋੜ ਸਕਦਾ। ਇਸ ਬਾਂਹ ਨਾਲ ਹੁਣ ਮੇਰੀ ਬਾਂਹ ਜੁੜ ਗਈ ਹੈ, ਇਹ ਬਾਂਹ ਤੇ ਮੇਰੀ ਬਾਂਹ ਹੁਣ ਇੱਕ ਮਿੱਕ। ਇਤਿਹਾਸ ਗਵਾਹ ਹੈ, ਕਿਸੇ ਨੇ ਆਪਣਾ ਸਿਰ ਦੇ ਕੇ ਇਸ ਦੇਸ਼ ਦੀਆਂ ਕਮਜ਼ੋਰ ਬਾਹਾਂ ਨੂੰ ਮਜ਼ਬੂਤ ਕੀਤਾ, ਮਹਾਨ ਕੀਤਾ। ਤਾਂ ਸੂਰਬੀਰ ਉਹ ਜੋ ਕਮਜ਼ੋਰ ਦੇ ਪੱਖ ਵਿੱਚ ਖੜਾ ਹੋ ਜਾਏ। ਦਾਨੀ ਜੋ ਲੋੜਵੰਦ ਦੀ ਲੋੜ ਪੂਰੀ ਕਰ ਦੇਵੇ, ਭਗਤ ਜਿਹਦਾ ਹਿਰਦਾ ਭਾਵਨਾ ਨਾਲ ਭਰਿਆ ਰਹੇ। ਤੋ ਧਾਰਮਿਕ ਪੁਰਸ਼ ਕਹਿੰਦੇ ਨੇ, ਐ ਮਾਂ, ਐ ਜਨਨੀ, ਨਾ ਤੂੰ ਭਗਤ ਪੈਦਾ ਕਰ ਸਕੀ, ਨਾ ਤੂੰ ਦਾਨੀ ਪੈਦਾ ਕਰ ਸਕੀ, ਨਾ ਤੂੰ ਸੂਰਬੀਰ ਪੈਦਾ ਕਰ ਸਕੀ। ਖਾਮਖਾ ਆਪਣਾ ਤਨ ਦਾ ਨੂਰ ਗਵਾਇਆ, ਤਨ ਦੀ ਸਤਿਆ ਗਵਾਈ, ਐਵੇਂ ਫਿਜ਼ੂਲ ਬੱਚੇ ਪੈਦਾ ਕਰਕੇ, ਧਰਤੀ ਦਾ ਬੋਝ ਪੈਦਾ ਕਰਕੇ। ਹਿਰਦੇ ਰਾਮ ਨੇ ਤੇ ਸਾਫ਼ ਕਹਿ ਦਿੱਤਾ ਹੈ, ਪ੍ਰੇਮ ਸੋ ਨੀਰ ਬਹੇ ਜਸ ਗਾਵਤ ਨਾਚਤ ਦੇਵ ਚਲੇ ਸਭ ਅੰਗਾ। ਕਹਿ ਖਗ ਗਏ ਰਣ ਮੇਂ ਭਲੀ ਬਿਧ ਸੋ ਲਹੂ ਸੁਘਾਵ ਚਲੇ ਅਰਧੰਗਾ। ਐ ਮਾਂ, ਐਸਾ ਲਾਲ, ਐਸਾ ਪੁੱਤ ਆਪਣੀ ਕੁੱਖ ਤੋਂ ਜਨਮ ਦੇ ਕਿ ਪ੍ਰਮਾਤਮਾ ਦਾ ਨਾਮ ਸੁਣੇ ਤੇ ਰੋਮ ਰੋਮ ਦੇ ਝਰਨਾਟ ਵੱਜ ਜਾਏ ਔਰ ਉਸ ਦੇ ਨੇਤਰ ਸੱਜਲ ਹੋ ਜਾਣ। ਇਤਨਾ ਕੋਮਲ ਹਿਰਦੇ ਦਾ ਪੈਦਾ ਕਰ। ਤੇ ਜੇ ਤੂੰ ਇਤਨਾ ਕੋਮਲ ਨਹੀਂ ਪੈਦਾ ਕਰ ਸਕਦੀ ਤਾਂ ਫਿਰ ਐਸਾ ਸਖਤ ਪੈਦਾ ਕਰ ਕਿ ਰਣ ਭੂਮੀ ਵਿੱਚ ਸੱਚ ਦੀ ਖਾਤਰ ਲੜਦਿਆਂ ਲੜਦਿਆਂ ਉਹਦੇ ਸੈਂਕੜੇ ਟੁਕੜੇ ਹੋ ਜਾਣ ਤਾਂ ਵੀ ਹਾਰ ਨਾ ਮੰਨੇ, ਰੋਮ ਰੋਮ ਜ਼ਖਮੀ ਹੋਵੇ ਤਾਂ ਵੀ ਉਸ ਦੀ ਸੂਰਬੀਰਤਾ ਨੂੰ ਦਾਗ ਨਾ ਲੱਗੇ। ਐਸਾ ਸੂਰਬੀਰ ਪੈਦਾ ਕਰ। ਕਹਿ ਖਗ ਮੈਂ ਰਣ ਮੈਂ ਭਲੀ ਬਿਧ ਸੋ ਲਹੂ ਸੋ ਘਾਵ ਚਲੇ ਅਰਧੰਗਾ, ਵਿਦ ਦੋਏ ਪੂਤ ਜਨੇ ਜਨਨੀ ਜਗ ਔਰ ਸਬੇ ਸੁਤ ਕੀਟ ਪਤੰਗਾ। ਬਸ ਇਹੀ ਤੇ ਪੁੱਤਰ ਹੋਣਗੇ, ਕੋਈ ਸੂਰਬੀਰ ਹੋਵੇ, ਦਾਤਾ ਹੋਵੇ, ਦਾਨੀ ਹੋਵੇ। ਮਾਂ, ਇਸ ਤੋਂ ਬਾਅਦ ਅਗਰ ਤੂੰ ਜੋ ਕੁਝ ਵੀ ਪੈਦਾ ਕਰੇਂਗੀ, ਉਹ ਕੀੜੇ ਮਕੌੜਿਆਂ ਤੋਂ ਜ਼ਿਆਦਾ ਕੁਝ ਨਹੀਂ ਹੋਣਗੇ। ਸਿਰਫ ਕੀੜੇ ਮਕੌੜੇ, ਧਰਤੀ ਦਾ ਬੋਝ, ਧਰਤੀ ਦਾ ਭਾਰ। ਗੁਰੂ ਰਾਮਦਾਸ ਜੀ ਮਹਾਰਾਜ ਨੇ ਵੀ ਸਾਫ਼ ਕਹਿ ਦਿੱਤਾ ਹੈ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮੌਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਝਾ। ਤੋ ਮੁਖਤਸਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਅਗਰ ਕੋਈ ਸਤਵਾਦੀ ਪੁੱਤਰ ਘਰ ਵਿੱਚ ਪੈਦਾ ਹੋ ਜਾਏ ਤਾਂ ਭਗਤ ਸਤਵਾਦੀ ਹੈ, ਦਾਨੀ ਸਤਵਾਦੀ ਹੈ ਔਰ ਸੂਰਬੀਰ ਸਤਵਾਦੀ ਹੈ, ਸਤ ਦਾ ਪਕਸ਼ ਲੈਂਦਾ ਹੈ। ਇਸ ਤਰ੍ਹਾਂ ਦਾ ਕੋਈ ਪੈਦਾ ਹੋ ਜਾਏ ਤਾਂ ਘਰ ਦੇ ਕਲੰਕ ਧੁਲ ਜਾਂਦੇ ਨੇ, ਘਰ ਦਾ ਅਪਜਸ ਮਿਟ ਜਾਂਦਾ ਹੈ। ਅਪਜਸੰ ਮਿਟੰਤ ਸਤ ਪੁੱਤਰੈ, ਸਿਮਰ ਤਬ ਹਿਰਦੈ ਗੁਰ ਮੰਤਰਣੇ। ਜਿਸ ਤਰ੍ਹਾਂ ਘਰ ਦਾ ਕਲੰਕ ਇੱਕ ਸਤਵਾਦੀ ਪੁੱਤਰ ਧੋ ਦਿੰਦਾ ਹੈ, ਤਿਵੇਂ ਗੁਰਮੰਤਰ ਦਾ ਜਾਪ, ਪ੍ਰਭੂ ਦੇ ਮੰਤਰ ਦਾ ਜਾਪ ਹਿਰਦੇ ਦੇ ਸਾਰੇ ਪਾਪ ਧੋ ਦਿੰਦਾ ਹੈ, ਹਿਰਦੇ ਦੇ ਸਾਰੇ ਕਲੇਸ਼ ਧੋ ਦਿੰਦਾ ਹੈ, ਹਿਰਦੇ ਦੇ ਸਾਰੇ ਦੁੱਖ ਮਿਟਾ ਦਿੰਦਾ ਹੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਣੇ। ਜਪ ਕਰਦੇ ਹਾਂ ਮੰਤਰ ਦੇ ਜਾਪ ਦੁਆਰਾ ਉਹ ਪ੍ਰੀਤਮ, ਉਹ ਪਰਿਪੂਰਨ ਪ੍ਰਮਾਤਮਾ ਭਗਵਾਨ ਅਬਿਨਾਸ਼ੀ ਉਸ ਜਪਣ ਵਾਲੇ ਨੂੰ ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ, ਕੋਈ ਦੁੱਖ ਉਸ ਨੂੰ ਵਿਆਪਦਾ ਨਹੀਂ। ਮਰਣੰ ਬਿਸਰਣੰ ਗੋਵਿੰਦੇ, ਜੀਵਣੰ ਹਰ ਨਾਮ ਧਿਆਵਣੇ, ਲਭਣੰ ਸਾਧ ਸੰਗੇਣ ਨਾਨਕ ਹਰ ਪੂਰਬ ਲਿਖਣੇ। ਸਰੀਰ ਦੇ ਜੋ ਸਵਾਸ ਚੱਲ ਰਹੇ ਨੇ, ਇਸ ਨੂੰ ਜ਼ਿੰਦਗੀ ਆਖਦੇ ਨੇ, ਤੇ ਚੱਲਦੇ ਹੋਏ ਸਵਾਸ ਜੇ ਕਿਧਰੇ ਰੁਕ ਜਾਣ ਤੇ ਇਸ ਨੂੰ ਹੀ ਮੌਤ ਆਖਦੇ ਨੇ। ਪਰ ਇਹ ਸਰੀਰਕ ਜੀਵਨ ਹੈ, ਸਰੀਰਕ ਮੌਤ ਹੈ। ਅਧਿਆਤਮਕ ਜੀਵਨ ਕਿਸੇ ਹੋਰ ਗਤੀ ਤੇ ਖੜਾ ਹੈ ਔਰ ਉਸ ਗਤੀ ਦੇ ਰੁਕਦਿਆਂ ਅਧਿਆਤਮਕ ਮੌਤ ਹੋ ਜਾਂਦੀ ਹੈ। ਸਾਹਿਬ ਕਹਿੰਦੇ ਨੇ, ਮਰਣੰ ਬਿਸਰੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਸਵਾਸ ਚੱਲਦੇ ਰਹਿਣ, ਸਰੀਰ ਦੀ ਜ਼ਿੰਦਗੀ ਹੈ, ਸਿਮਰਨ ਚੱਲਦਾ ਰਹੇ, ਯਾਦ ਚੱਲਦੀ ਰਹੇ ਤਾਂ ਰੂਹਾਨੀ ਜ਼ਿੰਦਗੀ ਹੈ।